ਆਪ ਜੀ ਨੂੰ ਪਤਾ ਹੈ, ਅਠਾਰ੍ਹਵੀਂ ਸਦੀ ਅੰਦਰ ਗੁਰੂ ਕੇ ਸਿੱਖਾਂ ਨੇ ਆਪਣੇ ਤਨ ਤੇ ਬਹੁਤ ਦੁੱਖ ਝੱਲ ਕੇ ਵੀ ਗੁਰੂ ਨਾਲ ਪ੍ਰੀਤ ਨਿਭਾਈ। ਸਤਾਰਾਂ ਸੌ ਸੋਲਾਂ ਈਸਵੀ ਅੰਦਰ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਹੁੰਦੀ ਹੈ। ਉਸ ਤੋਂ ਬਾਅਦ ਤੁਰਕਾਨੀ ਕਹਿਰ ਸੀ ਜਿਹੜਾ, ਉਹ ਬਿਲਕੁਲ ਸਿਖਰ ਤੇ ਝੁਲਦਾ ਸੀ। ਇੱਕ ਵਾਰ ਐਸਾ ਵਕਤ ਵੀ ਆਇਆ ਕਿ ਪਾਪੀਆਂ ਨੇ ਸ੍ਰੀ ਹਰਮੰਦਰ ਸਾਹਿਬ ਵਿਖੇ ਬੰਦ ਕਰ ਦਿੱਤੇ ਬੂਹੇ, ਗੁਰਬਾਣੀ ਦਾ ਕੀਰਤਨ, ਗੁਰਬਾਣੀ ਦਾ ਪਾਠ ਬੰਦ ਹੋ ਗਿਆ। ਬਹੁਤ ਸਖਤੀ ਨਾਲ ਪਹਿਰੇ ਲਾ ਦਿੱਤੇ ਤੇ ਸੱਚ ਦੇ ਪਰਵਾਨੇ ਪ੍ਰੀਤ ਕਰਨ ਵਾਲੇ ਉਸ ਵੇਲੇ ਰਾਵੀ ਤੇ ਚਨਾਬ ਦੇ ਵਿਚਕਾਰ ਸੰਦਲਬਾਰ ਦੇ ਜੰਗਲਾਂ ਵਿੱਚ ਬੈਠੇ ਸਨ ਤੇ ਗੁਰੂ ਕੇ ਸਿੱਖਾਂ ਪ੍ਰੀਤਵਾਨਾਂ ਨੂੰ ਸੁਨੇਹਾ ਪਹੁੰਚਿਆ ਕਿ ਬੂਹੇ ਬੰਦ ਕਰ ਦਿੱਤੇ ਗਏ ਨੇ ਸ੍ਰੀ ਹਰਮੰਦਰ ਸਾਹਿਬ ਦੇ। ਇੱਕ ਗੁਰੂ ਕਾ ਸਿੱਖ ਉੱਠਦਾ ਜਿਹਦਾ ਨਾਮ ਹੈ ਭਾਈ ਮਨਸਾ ਸਿੰਘ। ਭਾਈ ਮਨਸਾ ਸਿੰਘ ਨੇ ਮਨ ਦੀ ਇੱਛਾ ਮਨਸ਼ਾ ਜ਼ਾਹਰ ਕੀਤੀ, ਸਿੱਖਾਂ ਨਾਲ ਮਸ਼ਵਰਾ ਕਰਕੇ, ਸਲਾਹ ਕਰਕੇ, ਅਰਦਾਸ ਕਰਕੇ ਤੁਰਦਾ ਹੈ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਨੇੜੇ ਆ ਕੇ ਇੱਕ ਡੂੰਘੀ ਖਾਈ ਵਿੱਚ ਆਪਣਾ ਟਿਕਾਣਾ ਕਰ ਲਿਆ। ਥੋੜਾ ਲਿਬਾਸ ਵੀ ਆਪਣਾ ਬਦਲਿਆ ਤੇ ਸਾਰੀ ਦੇਖ ਰੇਖ ਕਰਕੇ ਨਾ ਜੀ, ਜਦੋਂ ਰਾਤ ਦਾ ਵੇਲਾ ਆਇਆ, ਭਾਈ ਮਨਸਾ ਸਿੰਘ ਨੇ ਵੇਖਿਆ ਵੀ ਜ਼ਾਲਮ ਦੁਸ਼ਮਣ ਅਵੇਸਲਾ ਹੋ ਗਿਆ ਤੇ ਉਸ ਵੇਲੇ ਭਾਈ ਮਨਸਾ ਸਿੰਘ ਤੁਰੇ ਖਾਈ ਚੋਂ ਬਾਹਰ ਨਿਕਲ ਕੇ ਔਰ ਸਰੋਵਰ ਕੋਲ ਆ ਕੇ ਘੜੇ ਤੇ ਤੈਰ ਕੇ, ਦਰਸ਼ਨ ਕਰਨ ਵਾਲੇ ਰਸਤੇ ਤੇ ਪਾਬੰਦੀ ਸੀ, ਪਹਿਰੇਦਾਰੀ ਸੀ, ਘੜੇ ਤੇ ਤੈਰ ਕੇ ਸ੍ਰੀ ਹਰਮੰਦਰ ਸਾਹਿਬ ਦੇ ਅੰਦਰ ਗਏ, ਨਮਸਕਾਰ ਕੀਤੀ, ਨੇਤਰਾਂ ਵਿੱਚੋਂ ਨੀਰ ਵਗਾਇਆ, ਬੂਹਾ ਖੋਲਿਆ ਸ੍ਰੀ ਹਰਮੰਦਰ ਸਾਹਿਬ ਦਾ, ਅੰਦਰ ਜਾ ਕੇ ਸਾਫ਼ ਸਫਾਈ ਕੀਤੀ, ਨੇਤਰਾਂ ਵਿੱਚੋਂ ਬੈਰਾਗ ਦੇ ਅਥਰੂ ਕਿਰਦੇ ਨੇ, ਸਰੋਵਰ ਵਿੱਚੋਂ ਪਾਣੀ ਲੈ ਕੇ ਸ੍ਰੀ ਹਰਮੰਦਰ ਸਾਹਿਬ ਨੂੰ ਧੋਤਾ, ਸੇਵਾ ਕੀਤੀ, ਬੈਠ ਕੇ ਆਸਾ ਕੀ ਵਾਰ ਦਾ ਪਾਠ ਕੀਤਾ। ਮਨ ਵਿੱਚ ਕਿਹਾ, ਸਤਿਗੁਰੂ ਅੱਜ ਕੀਰਤਨ ਨਹੀਂ, ਮੈਂ ਪਾਠ ਕਰਾਂਗਾ। ਆਸਾ ਕੀ ਵਾਰ ਦਾ ਪਾਠ ਕੀਤਾ ਔਰ ਗੁਰਮੁਖੋ ਪਰਤ ਕੇ ਜੋਤ ਜਗਾ ਕੇ ਬੂਹੇ ਬੰਦ ਕਰਕੇ ਫਿਰ ਵਾਪਸ ਚਲਿਆ ਗਿਆ। ਬਹੁਤ ਦਿਨ ਭਾਈ ਮਨਸਾ ਸਿੰਘ ਜੀ ਇਸ ਤਰ੍ਹਾਂ ਸੇਵਾ ਨਿਭਾਉਂਦੇ ਰਹੇ ਔਰ ਇੱਕ ਦਿਨ ਫਿਰ ਵਕਤ ਆਇਆ ਕਿ ਸਰਕਾਰੀ ਹਾਕਮ ਜ਼ਾਲਮ ਉੱਪਰੋਂ ਡਿਊਟੀਆਂ ਵੇਖਣ ਆਇਆ। ਉਹਦੀ ਮਨ ਦੀ ਇੱਛਾ ਸੀ ਵੀ ਸ੍ਰੀ ਹਰਮੰਦਰ ਸਾਹਿਬ ਹੁਣ ਕੋਈ ਸੇਵਾ ਨਹੀਂ ਕਰ ਰਿਹਾ, ਸ਼ਾਇਦ ਅੰਦਰੋਂ ਮੈਲਾ ਹੋ ਗਿਆ ਹੋਏਗਾ, ਪਰ ਬੂਹਾ ਖੋਲ ਕੇ ਵੇਖਿਆ ਅੰਦਰ ਬੜੀ ਪਵਿੱਤਰਤਾ ਸੀ, ਜੋਤ ਜਗ ਰਹੀ ਸੀ। ਉਹਦੇ ਮਨ 'ਚ ਆਇਆ ਵੀ ਕੋਈ ਆਉਂਦੇ ਇੱਥੇ ਸਿੱਖ ਜਿਹੜਾ ਰੋਜ਼ਾਨਾ ਸੇਵਾ ਕਰਦਾ ਹੈ। ਹੋਰ ਸਖਤੀ ਵਧਾ ਦਿੱਤੀ, ਪਹਿਰੇਦਾਰੀ ਸਖਤੀ ਕਰ ਦਿੱਤੀ। ਰੋਜ਼ਾਨਾ ਦੀ ਤਰ੍ਹਾਂ ਭਾਈ ਮਨਸਾ ਸਿੰਘ ਅੱਜ ਆਏ, ਇਤਿਹਾਸ ਵਿੱਚ ਜ਼ਿਕਰ ਹੈ, ਸੇਵਾ ਕੀਤੀ, ਪਰ ਜਦੋਂ ਵਾਪਸ ਪਰਤਣ ਲੱਗੇ ਜ਼ਾਲਮਾਂ ਨੇ ਗੋਲੀਆਂ ਮਾਰ ਕੇ ਭਾਈ ਮਨਸਾ ਸਿੰਘ ਜੀ ਨੂੰ ਸ਼ਹੀਦ ਕਰ ਦਿੱਤਾ। ਭਾਈ ਮਨਸਾ ਸਿੰਘ ਨੇ ਅਰਦਾਸ ਕੀਤੀ ਸੀ, ਮਹਾਰਾਜ ਮੇਰੀ ਪ੍ਰੀਤ ਨਿਭ ਜਾਏ। ਔਰ ਭਾਈ ਮਨਸਾ ਸਿੰਘ ਦੀ ਸ਼ਹਾਦਤ ਤੋਂ ਬਾਅਦ ਤਿੰਨ ਸਿੱਖ ਹੋਰ, ਭਾਈ ਤਾਰਾ ਸਿੰਘ, ਭਾਈ ਠਾਰਾ ਸਿੰਘ ਤੇ ਭਾਈ ਬਿਜਲਾ ਸਿੰਘ, ਇਹ ਤਿੰਨੋਂ ਸਿੱਖ ਵੀ ਸ੍ਰੀ ਹਰਮੰਦਰ ਸਾਹਿਬ ਦੀ ਸੇਵਾ ਨਿਭਾਉਂਦੇ ਰਹੇ। ਪਰ ਸਮੇਂ ਦੇ ਨਾਲ ਇਹਨਾਂ ਪ੍ਰੀਤਵਾਨਾਂ ਨੂੰ ਵੀ ਜ਼ਾਲਮਾਂ ਨੇ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਸੀ। ਮੈਂ ਬੇਨਤੀ ਕੇਵਲ ਇੰਨੀ ਕਹਿ ਰਿਹਾ, ਮਹਾਰਾਜ ਕਹਿੰਦੇ ਜਿਨ੍ਹਾਂ ਦੀ ਪ੍ਰੀਤ ਜੁੜ ਜਾਏ ਉਹ ਹਰੀ ਨਾਮ ਦੀ ਬਦੌਲਤ ਸੋਹਣੇ ਹੋ ਜਾਂਦੇ ਹਨ।